ਵਰਕਸ਼ੀਟ ਪਤੰਗ। ਰੀਤ ਨੇ ਆਪਣਾ ਹੱਥ ਵਧਾ ਕੇ ਮੰਜੇ ਹੇਠੋਂ ਪਤੰਗ ਕੱਢ ਲਿਆ। ਨਾਲ ਹੀ ਉਸ ਨੇ ਡੋਰ ਅਤੇ ਚਰਖੜੀ ਵੀ ਕੱਢ ਲਈ। ਪਤੰਗ ਥੋੜ੍ਹਾ ਹੈਰਾਨ ਹੋਇਆ, ਪਰ ਕੁਝ ਸੋਚ ਕੇ ਖੁਸ਼ ਹੋ ਗਿਆ। ਅੱਜ ਉਸ ਦਾ ਭਰਾ ਘਰ ਵਿੱਚ ਨਹੀਂ ਹੈ। ਰੀਤ ਪਤੰਗ ਲੈ ਕੇ ਸਿੱਧੀ ਛੱਤ 'ਤੇ ਚਲੀ ਗਈ। ਬਾਕੀ ਸਾਰੇ ਦਿਨ ਉਸ ਦਾ ਭਰਾ ਪਤੰਗ ਉਡਾਇਆ ਕਰਦਾ ਸੀ, ਪਰ ਅੱਜ ਰੀਤ ਨੂੰ ਮੌਕਾ ਮਿਲ ਗਿਆ। ਉਹ ਸੋਚ ਰਹੀ ਸੀ ਕਿ ਅੱਜ ਉਹ ਇਕੱਲੀ ਹੀ ਪਤੰਗ ਉਡਾਏਗੀ। ਪਤੰਗ ਵੀ ਖੁਸ਼ ਸੀ ਕਿਉਂਕਿ ਵੀਰ ਤਾਂ ਅਸਮਾਨ ਵਿੱਚ ਪਤੰਗ ਉਡਾ ਕੇ ਪੇਚੇ ਹੀ ਲਾਉਂਦਾ ਸੀ। ਪਤੰਗ ਨੂੰ ਦੂਜੇ ਪਤੰਗਾਂ ਨਾਲ ਪੇਚੇ ਲਾਉਣਾ ਪਸੰਦ ਨਹੀਂ ਸੀ। ਉਹ ਆਕਾਸ਼ ਵਿੱਚ ਬੱਦਲਾਂ ਵਿੱਚ ਘੁੰਮਣਾ ਅਤੇ ਮਸਤੀ ਕਰਨਾ ਚਾਹੁੰਦਾ ਸੀ। ਪਤੰਗ ਰੀਤ ਦਾ ਹੱਥ ਫੜੀ ਖੁਸ਼ੀ ਨਾਲ ਅਸਮਾਨ ਵਿੱਚ ਉੱਡ ਰਿਹਾ ਸੀ। ਉਹ ਅਸਮਾਨ ਵਿੱਚ ਤੈਰਦੇ ਰੁੱਖਾਂ ਨੂੰ ਪਾਰ ਕਰਦੇ ਪੰਛੀਆਂ ਨਾਲ ਉੱਡ ਰਿਹਾ ਸੀ। ਰੀਤ ਫੁੱਲੀ ਨਹੀਂ ਸਮਾ ਰਹੀ ਸੀ। ਉਹ ਸੋਚਣ ਲੱਗੀ, ਅੱਜ ਤਾਂ ਉਸ ਦੀ ਬਹੁਤ ਦਿਨਾਂ ਦੀ ਇੱਛਾ ਪੂਰੀ ਹੋ ਗਈ, ਕਿਉਂ ਨਾ ਅਸਮਾਨ 'ਚ ਖੁੱਲ੍ਹਾ ਉਡਾ ਦੇਵਾਂ। ਪਰ ਉਸ ਨੂੰ ਭਰਾ ਦਾ ਗੁੱਸੇ ਵਾਲਾ ਚਿਹਰਾ ਚੇਤੇ ਆ ਗਿਆ। ਰੀਤ ਸੋਚਾਂ ਵਿੱਚ ਗੁਆਚ ਗਈ। ਪਤੰਗ ਅਸਮਾਨ ਵਿੱਚ ਮਸਤੀ ਕਰ ਰਹੀ ਸੀ। ਰੀਤ ਨੇ ਇੱਕ ਪਲ ਲਈ ਸੋਚਿਆ ਅਤੇ ਅਚਾਨਕ ਪਤੰਗ ਦੀ ਡੋਰ ਨੂੰ ਝਟਕੇ ਨਾਲ ਤੋੜ ਦਿੱਤਾ। ਪਤੰਗ ਉੱਡਦੀ ਉੱਡਦੀ ਚੰਨ ਦੀ ਧਰਤੀ 'ਤੇ ਚਲਾ ਗਿਆ। ਆਓ ਇਸ ਦੀ ਪਾਠ ਅਭਿਆਸ ਕਰਦੇ ਹਾਂ। ਨੰਬਰ 1, ਰੀਤ ਅੱਜ ਖੁਸ਼ ਕਿਉਂ ਸੀ? ਰੀਤ ਖੁਸ਼ ਸੀ ਕਿਉਂਕਿ ਉਸ ਦੀ ਇਕੱਲੇ ਪਤੰਗ ਉਡਾਉਣ ਦੀ ਇੱਛਾ ਪੂਰੀ ਹੋ ਗਈ ਸੀ। ਨੰਬਰ 2, ਪਤੰਗ ਨੂੰ ਕੀ ਪਸੰਦ ਨਹੀਂ ਸੀ? ਪਤੰਗ ਨੂੰ ਦੂਜੇ ਪਤੰਗਾਂ ਨਾਲ ਪੇਚੇ ਲਾਉਣਾ ਪਸੰਦ ਨਹੀਂ ਸੀ। ਨੰਬਰ 3, ਤਸਵੀਰਾਂ ਦੇ ਨਾਮ ਲਿਖੋ। ਤੱਤਾ ਤਿਤਲੀ, ਘੱਗਾ ਘੜਾ, ਕੱਕਾ ਕਿਤਾਬ, ਮੰਮਾ ਮੱਗ, ਸੱਸਾ ਸੂਰਜ।
ਨੰਬਰ 4, ਦਿੱਤੇ ਅੱਖਰਾਂ ਤੋਂ ਸ਼ਬਦ ਬਣਾਓ। ਪੱਪਾ ਪਰਸ, ਪਤੰਗ, ਪੱਤਾ, ਪਿਤਾ, ਪੁੱਲ, ਪੈਰ। ਹਾਹੇ ਤੋਂ ਹੈਰਾਨ, ਹਾਥੀ, ਹੱਥ, ਹੀਰਾ, ਹਥੌੜੀ, ਹੌਲੀ। ਨੰਬਰ 5, ਪਤੰਗ ਦੀ ਤਸਵੀਰ ਬਣਾਓ, ਰੰਗ ਭਰੋ ਅਤੇ ਉਸ ਬਾਰੇ 5 ਸਤਰਾਂ ਲਿਖੋ। ਪਤੰਗ ਉਡਾਉਣਾ ਬੱਚਿਆਂ ਦੀ ਮਨਭਾਉਂਦੀ ਖੇਡ ਹੈ। ਪਤੰਗ ਨੂੰ ਡੋਰ ਨਾਲ ਬੰਨ੍ਹ ਕੇ ਉਡਾਇਆ ਜਾਂਦਾ ਹੈ। ਇਹ ਰੰਗ ਬਿਰੰਗੇ ਕਾਗਜ਼ ਦੀ ਬਣੀ ਹੁੰਦੀ ਹੈ। ਇਹ ਉੱਚੇ ਅਸਮਾਨਾਂ ਵਿੱਚ ਉੱਡਦੀ ਹੈ। ਬਸੰਤ ਰੁੱਤ ਵਿੱਚ ਵਿਸ਼ੇਸ਼ ਰੂਪ ਵਿੱਚ ਪਤੰਗ ਉਡਾਏ ਜਾਂਦੇ ਹਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।